12 ਦਿਨਾਂ ਤੋਂ ਪੰਸਬ ਦਫਤਰ ਅੱਗੇ ਧਰਣਾ ਲਗਾ ਕੇ ਬੈਠੇ ਕਿਸਾਨਾਂ ਦਾ ਦਫਤਰ ਦੇ ਕਰਮਚਾਰੀਆਂ ਦੇ ਨਾਲ ਪਿਆ ਕੇ ਚਾ ਦਫਤਰ ਵਿੱਚ ਰਿਕਾਰਡ ਕੱਢ ਰਹੇ ਕਰਮਚਾਰੀ ਨੂੰ ਕਿਸਾਨਾਂ ਨੇ ਰੋਕਿਆ ਸਾਲ 2021-22 ਦੌਰਾਨ ਵੇਚੀ ਚੁੰਨੀ ਦੀ ਫਸਲ ਦੀ ਬਕਾਇਆ ਰਾਸ਼ੀ ਲੈਣ ਦੇ ਲਈ ਕਿਸਾਨ ਪਿਛਲੇ 12 ਦਿਨਾਂ ਤੋਂ ਪੰਸਬ ਦਫਤਰ ਅੱਗੇ ਧਰਣਾ ਲਗਾ ਕੇ ਬੈਠੇ ਹੋਏ ਸਨ ਅੱਜ ਜੋ ਪੰਸਬ ਦਫਤਰ ਦੇ ਕੁਝ ਕਰਮਚਾਰੀ ਦਫਤਰ ਦੀ ਗੰਧ ਰਹੀਂ ਦਫਤਰੀ ਰਿਕਾਰਡ ਕੱਢ ਰਹੇ ਸਨ ਤੱਕ ਕਿਸਾਨਾਂ ਨੇ ਉਹਨਾਂ ਨੂੰ ਲੋਕ ਦਿੱਤਾ ਇਸ ਦੌਰਾਨ ਕਿਸਾਨ ਅਤੇ ਕਰਮਚਾਰੀਆਂ ਵਿੱਚ ਬਹਿਸ ਸ਼ੁਰੂ ਹੋ ਗਈ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀਆਂ ਨੇ ਰਿਕਾਰਡ ਨੂੰ ਮੁੜ ਦਫਤਰ ਵਿੱਚ ਰਖਵਾਇਆ ਤੇ ਮਾਮਲੇ ਨੂੰ ਸ਼ਾਂਤ ਕਰਵਾਇਆ ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਕਿ ਜੋ ਤੱਕ ਉਹਨਾਂ ਦਾ ਬਕਾਇਆ ਨਹੀਂ ਮਿਲਦੀ ਉਦੋਂ ਤੱਕ ਦਫਤਰ ਅੱਗੇ ਇਹ ਦਰਨਾ ਜਾਰੀ ਰਹੇਗਾ ਸੁਲਵਿੰਦਰ ਸਿੰਘ ਕਿਰਤੀ ਕਿਸਾਨ ਯੂਨੀਅਨ ਮੀਤ ਪ੍ਰਧਾਨ ਬਲਾਕ ਕਲਨੌਰ ਇਹ ਮਸਲਾ ਇਦਾਂ ਚੱਲਿਆ ਜੀ ਕਿ 2021 ਦੇ ਪੈਸੇ ਇਹ ਪੰਸਾਬ ਦੇ ਕੋਲ ਝੋਨੇ ਦੇ ਲੈਣੇ ਕਿਸਾਨਾਂ ਦੇ ਤਕਰੀਬਨ 37 ਕਿਸਾਨਾਂ ਦੇ 60 ਲੱਖ ਰੁਪਈਆ ਸੀ ਤੇ ਸਾਨੂੰ ਇੱਥੇ ਧਰਨਾ ਲਾਉਂਦਿਆਂ ਨੂੰ ਤਕਰੀਬਨ 10 11 ਦਿਨ ਹੋ ਗਏ ਆ ਤੇ ਅੱਜ ਸਾਡੇ ਕੁਝ ਮੈਂਬਰ ਇੱਥੇ ਬੈਠੇ ਹੀ ਐ ਅਸੀਂ ਤੇ ਆਪਣੇ ਆਪਣੇ ਕੰਮਾਂ ਗਏ ਆ ਤੇ ਸਾਡੀ ਗੱਲ ਹੋਈ ਸੀ ਪਰਸੋਂ ਡੀਸੀ ਸਾਹਿਬ ਨਾਲ ਤੇ ਡੀਐਮ ਅੱਜ ਕੱਲ ਗਏ ਸੀ ਨਾ ਡੀਐਮ ਕੱਲ ਗਏ ਸੀ ਐਮਡੀ ਸਾਹਿਬ ਚੰਡੀਗੜ੍ਹ ਨੂੰ ਮਿਲਣ ਵਾਸਤੇ ਅਹੀਂ ਉਹਨਾਂ ਨੂੰ ਅੱਜ ਢੀਕਦੇ ਰਹੇ ਆ ਇੱਥੇ ਵੀ ਆਉਣਗੇ ਤੇ ਸਾਨੂੰ ਕੋਈ ਗੱਲਬਾਤ ਦੱਸਣਗੇ ਕਿਸਾਨਾਂ ਨੂੰ ਕੋਈ ਸਹਿੰਦ ਖੁਸ਼ੀ ਦੀ ਖਬਰ ਮਿਲੇ ਕੋਈ ਪਰ ਉਹਨਾਂ ਨੇ ਜਿਹੜੀ ਅੱਜ ਖੇੜ ਰਚੀ ਆ ਸਾਡੇ ਉੱਤੇ ਪਰਚਾ ਕਰਨ ਦੀ ਉਹ ਤੇ ਅਜੀਬੋ ਗਰੀਬ ਹੋ ਗਈ ਇਸ ਦਫਤਰਪਾਨ ਸਾਹਿਬ ਦਫਤਰ ਦੇ ਪਿਛਲੇ ਬੰਨੇ ਤਕਰੀਬਨ 14-15 ਫੁੱਟ ਦੀ ਦੀਵਾਰ ਆ ਸਹਿੰਦ ਤੁਹਾਂ ਵੇਖੀ ਹੋਵੇ ਸਾਰੀ ਭਰਾਵਾਂ ਨੇ মিডিਆ ਨੇ ਉਹਦੇ ਥਾਣੀ ਇਹ ਸਾਰਾ ਆਪਣਾ ਕਿਤਾਬ ਆਪਣੇ ਰਜਿਸਟਰ ਜਿਹੜੇ ਆ ਉਹ ਚੋਰੀ ਆਪਾਂ ਤੇ ਚੋਰੀ ਕਹਾਂਗੇ ਤੇ ਕਹਿੰਦੇ ਵੀ ਅਸੀਂ ਚੋਰੀ ਨਹੀਂ ਕਰ ਰਹੇ ਇਹ ਚੋਰੀ ਕੱਢ ਰਹੇ ਸੀ ਤੇ ਇਹਨਾਂ ਦੀ ਮਨਸਾ ਕੀ ਸੀ ਕੱਢਣ ਦੀ ਵੀ ਜਿਹੜੇ ਅੱਗੇ ਬੈਠੇ ਨੇ ਕਿਸਾਨ ਰਾਤ ਨੂੰ ਅਸੀਂ ਸਮਾਨ ਕੱਢ ਕੇ ਤੇ ਸਵੇਰੇ ਇਹਨਾਂ ਦੇ ਪਰਚਾ ਦਵਾਂਗੇ ਵੀ ਇਹਨਾਂ ਨੇ ਸਾਡਾ ਚੋਰੀ ਕਰ ਲਿਆ ਜਾਂ ਚੋਰੀ ਕਰਾਤਾ ਇਦਾਂ ਦੀ ਮਨਸਾ ਦੇ ਨਾਲ ਇਹਨਾਂ ਨੇ ਪਿੱਛੋਂ ਸਮਾਨ ਕੱਢਿਆ ਮੌਕੇ ਤੇ ਪੁਲਿਸ ਵੀ ਆਈ ਆ ਸਾਡੀ ਤੇ ਤੋਂ ਹਮੇ ਸਾਰਾ ਕਵਰ ਕੀਤਾ ਵਾ ਡਿਪਟੀ ਸਾਹਿਬ ਆਏ ਨੇ ਰੰਧਾਵਾ ਸਾਹਿਬ ਉਹ ਡੀਐਸਪੀ ਸਿਟੀ ਆਏ ਨੇ ਉਹ ਵੀ ਆਪਣਾ ਜਿਹੜੀ ਉਹ ਕਾਰਵਾਈ ਕਰ ਰਹੇ ਨੇ ਤੇ ਸਾਨੂੰ ਸਿਰਫ ਪਸਾਉਣ ਵਾਸਤੇ ਪਰ ਗੁਰੂ ਰਖਵਾਲਾ ਹੋਵੇ ਤੇ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਸਾਰ ਅਸੀਂ ਇੱਥੇ ਲਾਇਆ ਧਰਨਾ ਸਾਡੀ 21 22 ਦੀ ਪੇਮੈਂਟ ਲੈਣ ਆਲੀ ਹੈ ਤਰੀਬਨ 70 ਲੱਖ ਰੁਪਏ ਦੋ ਹਰਤਾ ਦੇ ਅਸੀਂ ਅੱਜ 12ਵੇਂ ਦਿਨ ਤੇ ਧਰਨੇ ਤੇ ਬੈਠੇ ਆ ਗਏ ਟੱਗੇ ਜੀ ਕਿਹੜਾ ਦਫ਼ਤਰ ਕਿਹੜਾ ਦਫ਼ਤਰ ਪੰਚਪ ਦਫ਼ਤਰ ਪੰਚਪ ਦਫ਼ਤਰ ਡੀਐਮ ਦਫ਼ਤਰ ਜਿੱਥੇ ਮੇਨ ਡੀਐਮ ਸਾਹਿਬ ਬੈਠੇ ਆ ਅਸੀਂ ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਪਿੱਸੇ ਦੀ ਸਮਾਨ ਚੋਰੀ ਕੰਧਾ ਹਟਪਾਉਣਦੇ ਆਪਣੀਆਂ ਗੱਡੀਆਂ ਲੋਡ ਕਰਦੇ ਆ ਕਿਹੜਾ ਕੀ ਕੀ ਸਮਾਨ ਚੀਜ਼ ਸੰਭਾਰ ਸਰ ਕੰਪਿਊਟਰ ਜੋ ਐ ਲੈ ਦਫਤਰੀ ਸਮਾਨ ਹੈ ਜੀ ਜੋ ਸਾਰੇ ਜੋ ਵੀ ਉਹਨਾਂ ਦਾ ਵਰਤਣ ਵਾਲਾ ਜੋ ਸਮਾਨ ਕੰਪਿਊਟਰ ਲੈਪਟਾਪ ਜੋ ਕਾਗਜ਼ ਪੱਤਰ ਸਾਰਾ ਕੰਧਾ ਟਪਾ ਕੇ ਲੋਡ ਕਰਦੇ ਆ ਜੀ ਮੈਂ ਸਰ ਕਿਰਤੀ ਖਾਨ ਜੂਨੀਅਨ ਨਾਲ ਸਾਡੇ ਲਾਇਆ ਹੋਇਆ ਦੋ ਢਾਈ ਤਿੰਨ ਸਾਲ ਤੋਂ ਪੈਸੇ ਨਹੀਂ ਦੇ ਰਹੇ ਮੈਂ ਉਹਨਾਂ ਕੇ ਪ੍ਰਯਾਤ ਕੀਤੀ ਜ਼ਿੰਮੇਦਾਰ ਮੇਰੇ ਘਰ ਬੈਂਦੇ ਜਾ ਕੇ ਮੈਂ ਉਹਨਾਂ ਨੂੰ ਲੈ ਕੇ ਇੱਥੇ ਆਇਆ ਅੱਜ ਬਾਹਰਵੇਂ ਦਿਨ ਚ ਤਰਨਾ ਜੀ ਸਾਡੀ ਸੁਣ ਦੀ ਪਛਾਏ ਆਪਣਾ ਸਮਾਨ ਚੋਰੀ ਬਾਹਰੋਂ ਦੀ ਕੱਢ ਕੇ ਮੇਰਾ ਮਿਰਚਾ ਪਰਚਾ ਕਰਾਉਂਦੀ ਵਿਵਤਾ ਬਣਾਉਣ ਦੇਗੀ। ਬੜੀ ਪੁਲਿਸ ਨੂੰ ਫੋਨ ਕੀਤਾ ਪੁਲਸੀ ਆਂਦੀ ਆ। ਪੁਲਿਸ ਸਰ ਪਹਿਲਾਂ ਦੀ ਆਂਦੀ ਮੈਂ ਕੋਈ ਕੁਸ਼ਲ ਮਹਿਲਤ ਕਰਨੀ ਨਹੀਂ ਚਾਹਦੀ ਦੁਬਾਰਾ ਫੋਨ ਹੈ ਵੀ ਜੋ ਵੀ ਕਾਰਵਾਈ ਬੰਦੀ ਉਹਨੇ ਕਰ ਦਿੰਨੇ ਆ। ਪਰ ਡੀਐਮ ਤੇ ਡਰਾਈਵਰ ਨੇ ਕਿਤੇ ਲਿਆਂਦੀ ਚਲਾ ਕੇ ਸਟਾਫ ਦੀ ਗੱਡੀ ਆ ਜੀ। ਡੀਐਮ ਤੇ ਡਰਾਈਵਰ ਪਹਿਲਾਂ ਮੇਰੇ ਬਾਕੀ ਮੁਰਕੇ ਇੱਥੋਂ ਨਿਕਲੇ ਜੇ ਕੰਦ ਟੱਪਦਾ ਉਹਨਾਂ ਨੂੰ ਆਇਆ ਉਹਦੀ ਵੀਡੀਓ ਬਣੀ ਮੁਰਕੇ ਭਜਦੇ ਦੀ ਵੀਡੀਓ ਬਣਾਈਂ ਦੋ ਵੀਡੀਓ ਸਾਡੇ ਕੋਲ ਜੀ। ਦੋਵੇਂ ਤੇਰੀ ਟੱਕਰੀਆਂ ਨੇ। ਦੋਹਾਂ ਗੱਡੀਆਂ ਆ ਟੱਕੀਆਂ ਨੇ ਜੀ 1 ਉਹ ਝੋਨੇ ਦੀ ਫਸਲ ਜਿਹੜੀ ਸੁੱਤੀ ਸੀ ਉਹਦੇ ਪਿਆਸਿਆਂ ਦਾ ਜਿਹੜਾ ਚੱਲ ਰਿਹਾ ਸੀ ਕੇਸ ਅੱਜ ਜਿਹੜਾ ਸਾਡੇ ਨੋਟਸ ਤੇ ਆਇਆ ਫੋਨ ਆਈ ਹਰਬਿੰਦਰ ਸਿੰਘ ਨੇ ਸਾਡੇ ਨੋਟਸ ਜਾਂਦਾ ਵੀ ਜਿਹੜਾ ਇਹ ਸਮਾਨ ਆ ਕੰਧ ਟਪਾ ਕੇ ਕੱਢ ਰਹੇ ਨੇ ਤੇ ਦਿਨ ਦੇ ਟਾਈਮ ਹੀ ਕੱਢ ਰਿਆ ਸੀ ਇਸ ਗੱਲ ਨੂੰ ਸਾਰਾ ਹੁਣ ਮੌਕੇ ਤੱਕ ਵੈਰੀਫਾਈ ਵੀ ਕੀਤਾ ਸਾਰਾ ਕੀਤਾ ਹੈ ਚੋਰੀ ਦਾ ਕੇਸ ਤਾਂ ਤਾਂ ਹੀ ਬਣੇਗਾ ਜੇਕਰ ਇਹਨਾਂ ਦਾ ਕੋਈ ਡਿਪਾਰਟਮੈਂਟ ਦਾ ਸੀਨੀਅਰ ਲਿਖਾਏਗਾ ਤੇ ਇਹ ਜਿਹੜਾ ਆਪਣਾ ਜਿਹੜਾ ਦਫਤਰ ਆ ਇਹਨਾਂ ਨੇ ਫੂਡ ਸਪਲਾਈ ਤੇ ਜਿੰਨੀ ਮੈਨੂੰ ਅਜੇ ਅਜੇ ਅਸੀਂ ਇਹਦੀ ਇਨਕੁਆਰੀ ਕਰਾਂਗੇ ਡੀਪਲੀ ਇਹਨਾਂ ਨੇ ਜਿਹੜਾ ਆਪਣਾ ਦਫ਼ਤਰ ਆ ਇਹ ਥਾਣੇ ਤੋਂ ਡਰਦੇ ਮਾਰੇ ਜਿਹੜਾ ਉੱਥੇ ਸ਼ਿਫਟ ਕਰਨ ਦੀ ਜਿਹੜੀ ਜੈਂਡਰ ਪ੍ਰੈਸ਼ਰ ਕਰਨ ਦੀ ਉਧਰ ਕੋਸ਼ਿਸ਼ ਕਰ ਰਹੇ ਸੀ ਸਿਰਫ ਉਹਦੇ ਵਿੱਚ ਸਮਾਨ ਇਹਨਾਂ ਨੇ ਆਪਣੇ ਕੰਪਿਊਟਰ ਵਗੈਰਾ ਉੱਥੇ ਲਾਉਣੇ ਸੀ ਪਰ ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰਕੇ ਫੇਰ ਹੀ ਅਗਲੀ ਕਾਰਵਾਈ ਕਰਾਂਗੇ ਸਰ ਸਮਾਨ ਕੋਣ ਕੱਢ ਰਿਆ ਸੀ ਤੇ ਸਮਾਨ ਵਿੱਚ ਕੀ ਕੀ ਹੈਗਾ ਸੀਗਾ ਇਹ ਜਿਹੜੇ ਇਹਨਾਂ ਦੇ ਸਾਰੇ ਕਰਮਚਾਰੀ ਇੱਥੇ ਹਾਜ਼ਰ ਸੀ ਸਿਵਾਏ ਇਹਨਾਂ ਦੇ ਮੈਨੇਜਰ ਸਭ ਤੋਂ ਦੇਖ ਲਈ ਨੇ ਹੋਰ ਕਿਹੜਾ ਨਹੀਂ ਹੈਗਾ ਸੀ ਬਾਕੀ ਇਹਨਾਂ ਦੇ ਸਾਰੇ ਅਫੀਸਰ ਇੱਥੇ ਸੀ ਜਦੋਂ ਸਾਰੇ ਅਫੀਸਰ ਹੋਣ ਫਿਰ ਉਸ ਚੀਜ਼ ਨੂੰ ਅਸੀਂ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਰੈਕਸ਼ਨ ਵੀ ਦਵਾਵਾਂਗੇ ਅਸੀਂ ਇਹਨਾਂ ਦੇ ਡਿਪਾਰਟਮੈਂਟ ਰੈਕਸ਼ਨ ਵੀ ਹੋਏਗਾ ਉਹ ਇਹਨਾਂ ਦਾ ਡਿਪਾਰਟਮੈਂਟ ਹੀ ਲਏਗਾ ਵੀ ਆਖਰਕਾਰ ਇਹਨਾਂ ਨੂੰ ਇਦਾਂ ਆਪਣੀ ਗੰਦੇ ਉੱਤੋਂ ਦੀ ਕੱਢਣ ਦੀ ਕੀ ਜ਼ਰੂਰਤ ਹੈ ਉਹ ਕਹਿੰਦੇ ਵੀ ਮੇਰੇ ਨੋਟਸ 'ਚ ਨਹੀਂ ਪਰ ਇਹਨਾਂ ਮੇਰੇ ਨੋਟਸ ਦੇ ਵਿੱਚ ਹੈਗਾ ਸੀ ਵੀ ਐਫਸੀਆਈ ਦੇ ਵਿੱਚ ਇਹਨਾਂ ਨੇ ਦਫ਼ਤਰ ਖੋਲਣਾ ਸੀ ਜਿੰਨਾ ਟਾਈਮ ਇੱਕਸਾਨ ਇਹਨਾਂ ਦੇ ਗੇਟ ਅੱਗੇ ਬੈਠੇ ਨੇ